ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੇ ਕਿਸਾਨ ਤੇ ਮਜ਼ਦੂਰ ਭਰਾਵਾਂ ਨੂੰ ਬੇਨਤੀ ਹੈ ਕਿ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪਿਛਲੇ ਸਾਲ ਤੇਰਾਂ ਫਰਵਰੀ ਨੂੰ ਕਿਸਾਨੀ ਮੰਗਾਂ, ਜਿਵੇਂ ਕਿ ਐਮਐਸਪੀ ਗਰੰਟੀ ਕਾਨੂੰਨ, ਡਾਕਟਰ ਸਵਾਮੀਨਾਥਨ ਆਯੋਗ ਦੀ ਰਿਪੋਰਟ ਨੂੰ ਲਾਗੂ ਕਰਨਾ, ਫਸਲਾਂ ਦੇ ਲਾਭਕਾਰੀ ਮੁੱਲ, ਸੰਪੂਰਨ ਕਰ ਕਰਜ਼ ਮਾਫੀ ਤੇ ਮਨਰੇਗਾ ਦੀ ਦਿਹਾੜੀ ਛੇ ਸੌ ਰੁਪਏ ਪ੍ਰਤੀ ਦਿਨ ਕਰਨ ਨੂੰ ਲੈ ਕੇ ਜੋ ਖਨੌਰੀ ਤੇ ਸ਼ੰਭੂ ਬਾਰਡਰ ਵਿੱਚ ਅੰਦੋਲਨ ਚੱਲ ਰਿਹਾ ਹੈ, ਸੰਯੁਕਤ ਮਾਰਚ ਮੋਰਚੇ ਦੀ ਕਾਲ ਤੇ ਛੱਬੀ ਜਨਵਰੀ ਦੋ ਹਜ਼ਾਰ ਪੱਚੀ ਨੂੰ ਆਪਾਂ ਬਾਰਾਂ ਤੋਂ ਡੇਢ ਵਜੇ ਤੱਕ ਟਰੈਕਟਰ ਮਾਰਚ ਕਰਨਾ ਹੈ। ਆਪਣੇ ਡੱਬਵਾਲੀ ਇਲਾਕੇ ਵਿੱਚ ਆਪਾਂ ਖੂਹੀਆਂ ਮਲਕਾਣਾ ਟੋਲ ਪਲਾਜ਼ਾ ਤੇ ਪੁਆਇੰਟ ਰੱਖਿਆ ਹੈ। ਸਾਰੇ ਇਲਾਕਾ ਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਟੀਮ ਹਰਿਆਣਾ ਕਿਸਾਨ ਏਕਤਾ ਡੱਬਵਾਲੀ ਵੱਲੋਂ ਕਿ ਜ਼ਿਆਦਾ ਤੋਂ ਜ਼ਿਆਦਾ ਗਿਣਤੀ ਵਿੱਚ ਤੁਸੀਂ ਆਪਣੇ ਟਰੈਕਟਰ ਖੂਹੀਆਂ ਮਲਕਾਣਾ ਟੋਲ ਪਲਾਜ਼ਾ ਤੇ ਲੈ ਕੇ ਆਉਣੇ ਹਨ, ਕਿਉਂਕਿ ਬਾਪੂ ਡੱਲੇਵਾਲ ਜੀ ਨੂੰ ਅੱਜ ਸੱਠ ਦਿਨ ਹੋ ਗਏ ਹਨ ਮਰਨ ਵਰਤ 'ਤੇ ਬੈਠੇ ਨੂੰ, ਤੇ ਸ਼ੁਭਕਰਨ ਦੀ ਜੋ ਸ਼ਹੀਦੀ ਹੋਈ ਹੈ ਉਸ ਨੂੰ ਸੱਚੀ ਸ਼ਰਧਾਂਜਲੀ ਤਾਂ ਹੀ ਹੋਵੇਗੀ ਜੇ ਆਪਾਂ ਇਸ ਅੰਦੋਲਨ ਨੂੰ ਜਿੱਤਾਂਗੇ, ਤਾਂ ਜਿੱਤਾਂਗੇ ਤੁਹਾਡੇ ਸਹਿਯੋਗ ਨਾਲ। ਤੋਂ ਇੱਕ ਵਾਰ ਫੇਰ ਮੇਰੀ ਬੇਨਤੀ ਹੈ ਕਿ ਛੱਬੀ ਜਨਵਰੀ ਦੋ ਹਜ਼ਾਰ ਪੱਚੀ ਨੂੰ ਖੂਹੀਆਂ ਮਲਕਾਣਾ ਟੋਲ ਪਲਾਜ਼ਾ ਤੇ ਆਪਣੇ ਆਇਸ਼ਰ ਤੋਂ ਲੈ ਕੇ ਫੋਰ ਬਾਈ ਫੋਰ ਟਰੈਕਟਰ, ਸਾਰੇ ਟਰੈਕਟਰ ਉਸ ਦਿਨ ਆਪਾਂ ਸੜਕਾਂ ਤੇ ਲੈ ਕੇ ਆਉਣੇ ਹਨ। ਆਪਣਾ ਡੱਬਵਾਲੀ ਦਾ ਪੁਆਇੰਟ ਹੈ ਖੂਹੀਆਂ ਮਲਕਾਣਾ ਟੋਲ ਪਲਾਜ਼ਾ। ਬਹੁਤ ਬਹੁਤ ਧੰਨਵਾਦ। ਕਿਸਾਨ ਏਕਤਾ ਜਿੰਦਾਬਾਦ।